ਸਰ ਵੱਲੋਂ Vaishno Devi ਦਰਬਾਰ ਲਗਾਇਆ ਗਿਆ ਸੀ ਮੇਲੇ ਵਿੱਚ।
ਦੇਖੋ, ਮਹਾਮਾਈ ਨੇ ਇੱਕ ਬਹੁਤ ਹੀ ਬਹੁਤ ਜਿਹੜਾ ਹੈਗਾ ਸਾਡੇ ਤੇ ਆਸ਼ੀਰਵਾਦ ਰੱਖਿਆ ਸੀਗਾ ਵੀ ਅਸੀਂ ਸਾਨੂੰ ਇੱਕ ਉਪਰਾਲਾ ਕਰਨ ਦਾ ਮੌਕਾ ਮਿਲਿਆ। ਇੱਕ ਮਤਲਬ ਕਨਸੈਪਟ ਅਸੀਂ ਬਣਾ ਲਿਆ ਵੀ ਹਰ ਸਾਲ ਕੁਛ ਨਾ ਕੁਛ ਐਸਾ ਨਵਾਂ ਲੈ ਕੇ ਆਵਾਂਗੇ ਜਿਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਜਿਹੜਾ ਹੈ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ ਔਰ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੰਮ ਅਸੀਂ ਇੱਦਾਂ ਦਾ ਕਰਾਂਗੇ।
ਨਵੇਂ ਸਾਲ ਦੇ ਨਾਲ ਸਾਨੂੰ ਇਹ ਵੀ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਲੋਕਾਂ ਲਈ ਵੀ ਕਰਾਂਗੇ ਕੁਝ।
ਇੱਕ ਐਸਾ ਟਾਈਮ ਹੈ ਜਦੋਂ ਆਪਾਂ ਨੂੰ Resolution ਲੈਣਾ ਚਾਹੀਦਾ ਵੀ ਸਮਾਜ ਲਈ ਤੁਸੀਂ ਹਮੇਸ਼ਾ ਕੁਝ ਐਸਾ ਕਰੋ ਵੀ ਜਿਹੜਾ ਦੁਨੀਆ ਤੁਹਾਨੂੰ ਆਖਰੀ ਸਾਹ ਤੱਕ ਵੀ ਯਾਦ ਰੱਖੇ ਔਰ ਤੁਹਾਡੇ ਜਾਣ ਬਾਅਦ ਵੀ ਤੁਹਾਨੂੰ ਯਾਦ ਰੱਖੇ ਵੀ ਹਾਂ, ਇੱਕ ਇਨਸਾਨ ਹੁੰਦਾ ਸੀ ਜਿਹਨੇ ਸਮਾਜ ਲਈ ਕੁਝ ਅੱਛਾ ਕੰਮ ਕੀਤਾ ਸੀ।
ਸਾਰਾ ਕੁਛ ਵਧੀਆ ਹੀ ਸੀਗਾ।
ਤੇ ਸਰ, new year ਦਾ ਕੀ ਪਲਾਨ ਹੈ ਫਿਰ?
New year ਮੈਮ, ਨਵਾਂ ਸਾਲ ਚੜ੍ਹ ਰਿਹਾ ਜੀ, ਠੰਡ ਦਾ ਮਾਹੌਲ ਹੈ ਤੇ ਬੜਾ ਅੱਛਾ ਸਾਰੇ ਸ਼ਹਿਰ ਦੇ ਵਿੱਚ ਇੱਕ ਵਾਈਬ ਹੈ ਔਰ ਸ਼ਾਮ ਨੂੰ ਦੇਖਦੇ ਹਾਂ ਕੋਈ ਨਾ ਕੋਈ ਪਾਰਟੀ ਜਾਂ ਫਿਰ ਕਿਸੇ ਕਲੱਬ ਦੇ ਵਿੱਚ ਜਾ ਕੇ ਇੰਜੋਏ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਹੈਗਾ ਰੱਬ ਨੂੰ ਮੱਥਾ ਟੇਕ ਕੇ ਨਿਕਲਾਂਗੇ ਘਰੋਂ ਵੀ ਹਾਂਜੀ, ਜਿਹੜਾ ਨਵਾਂ ਸਾਲ ਆਉਣ ਵਾਲਾ ਉਹ ਵਧੀਆ ਨਿਕਲੇ ਤੇ ਜੋ ਪੁਰਾਣੇ ਸਾਲ 'ਚ ਗਲਤੀਆਂ ਹੋਈਆਂ ਰੱਬ ਸਾਨੂੰ ਉਹਨਾਂ ਗਲਤੀਆਂ ਲਈ ਮਾਫ ਕਰੇ ਜੀ।
New year resolution ਕੀ ਹੈ ਤੁਹਾਡਾ?
ਦੇਖੋ, ਮੇਰਾ New Year Resolution ਇਹ ਹੈ ਜੀ ਵੀ ਕੋਈ ਵੀ ਬੰਦਾ ਜਿਹੜਾ ਕਿਸੇ ਗਲਤ ਕੰਮ ਦੇ ਵਿੱਚ ਇਨਵੋਲਵ ਹੈ, ਬੀਇੰਗ ਐਨ ਐਡਵੋਕੇਟ, ਉਹਨੂੰ ਸਹੀ ਰਾਏ ਪਾਉਣਾ, ਪਲੱਸ ਜਿਹੜਾ ਹੈ ਆਪਣੀ ਫੈਮਿਲੀ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਸਾਰਿਆਂ ਨੂੰ ਅੱਛੀ ਸਲਾਹ ਦੇਣਾ, ਉਹਨਾਂ ਨੂੰ ਅੱਛੀ ਰਾਹ 'ਤੇ ਪਾਉਣਾ ਜੀ।
ਕਿਹੜੀ ਇਸ ਸਾਲ ਵਿੱਚ ਇੱਦਾਂ ਦੀ ਵਧੀਆ ਚੀਜ਼ ਹੋਈ ਤੇ ਕਿਹੜੀ ਮਾੜੀ ਚੀਜ਼ ਹੋਈ ਜੋ ਅਗਲੇ ਸਾਲ ਨਹੀਂ ਲੈ ਕੇ ਜਾ- ਲੈ ਕੇ ਜਾਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਸੋਸ਼ਲੀ ਸੋਚੀਏ ਤਾਂ ਜਿਹੜਾ ਕੋਵਿਡ ਇੱਕ ਨਿਕਲ ਕੇ ਗਿਆ, ਉਹਨੇ ਆਪਾਂ ਨੂੰ ਇੱਕ ਬਹੁਤ ਮਾੜਾ ਟਾਈਮ ਸੀਗਾ, ਜਿਹਨੇ ਸਾਨੂੰ ਸਾਰਿਆਂ ਨੂੰ ਇੱਕ ਐਸੀ ਅਕਲ ਦੇ ਦਿੱਤੀ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਪੈਸਾ ਹੈ ਉਹ ਨਾਲ ਨਹੀਂ ਜਾਣਾ, ਹਮੇਸ਼ਾ ਜਿਹੜੇ ਤੁਹਾਡੇ ਅੱਛੇ ਕਰਮ ਹੈ ਉਹ ਨਾਲ ਜਾਣੇ ਨੇ। ਇਹ ਤਾਂ ਹੋ ਗਈ ਸੋਸ਼ਲੀ ਇੱਕ ਜਿਹੜੀ ਅੱਛੀ ਸਲਾਹ ਹੈ ਵੀ ਤੁਸੀਂ ਸਾਰੇ ਆਪਣਾ ਆਪਣਾ ਵਧੀਆ ਜਿੰਨੇ ਕਰਮ ਕਰ ਸਕਦੇ ਹੋ ਕਰੋ। ਤੇ ਜਿਹੜੀ ਪਰਸਨਲੀ ਜੇ ਕੋਈ ਰਾਏ ਹੋਏਗੀ ਤਾਂ ਇਹ ਹੈ ਵੀ ਆਪਣੀ ਹੈਲਥ ਨੂੰ ਧਿਆਨ ਰੱਖਦੇ ਹੋਏ ਔਰ ਆਪਣੇ ਕੰਮ ਨੂੰ, ਆਪਣੇ ਪਰਿਵਾਰ ਨੂੰ ਧਿਆਨ ਰੱਖਦੇ ਹੋਏ, ਸਮਾਜ ਨੂੰ ਧਿਆਨ ਰੱਖਦੇ ਹੋਏ ਹਮੇਸ਼ਾ ਵਧੀਆ ਕੰਮ ਵੱਲ ਨੂੰ ਤੁਸੀਂ।
ਲੋਕੀ ਆਪਣੇ ਲਈ ਤਾਂ ਬਹੁਤ ਕੁਝ ਕਰਦੇ ਆ, ਪਰ ਕਿਸੇ ਲਈ ਕੁਝ ਕਰਨਾ ਉਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ। ਤਾਂ ਤੁਹਾਨੂੰ ਲੱਗਦਾ ਹੈ ਕਿ ਨਵੇਂ ਸਾਲ ਦੇ ਨਾਲ ਸਾਨੂੰ ਇਹ ਵੀ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਲੋਕਾਂ ਲਈ ਵੀ ਕਰਾਂਗੇ ਕੁਝ?
ਬਿਲਕੁਲ ਮੈਮ, ਜਦੋਂ ਕੋਈ ਨਵਾਂ ਸਾਲ, ਦੇਖੋ ਵਕਤ ਤਾਂ ਉਹੀ ਹੈ, ਦਿਨ ਉਹੀ ਨੇ, ਇੱਕ ਇੱਕ ਐਸਾ ਟਾਈਮ ਹੈ ਜਦੋਂ ਆਪਾਂ ਨੂੰ Resolution ਲੈਣਾ ਚਾਹੀਦਾ ਵੀ ਸਮਾਜ ਲਈ ਤੁਸੀਂ ਹਮੇਸ਼ਾ ਕੁਝ ਐਸਾ ਕਰੋ ਵੀ ਜਿਹੜਾ ਦੁਨੀਆ ਤੁਹਾਨੂੰ ਆਖਰੀ ਸਾਹ ਤੱਕ ਵੀ ਯਾਦ ਰੱਖੇ ਔਰ ਤੁਹਾਡੇ ਜਾਣ ਬਾਅਦ ਵੀ ਤੁਹਾਨੂੰ ਯਾਦ ਰੱਖੇ ਵੀ ਹਾਂ, ਇੱਕ ਇਨਸਾਨ ਹੁੰਦਾ ਸੀ ਜਿਹਨੇ ਸਮਾਜ ਲਈ ਕੁਝ ਅੱਛਾ ਕੰਮ ਕੀਤਾ ਸੀ।
ਤੁਸੀਂ ਤਾਂ ਕੀਤਾ ਹੀ ਹੈ, ਮੈਂ ਖੁਦ ਹੀ ਕਵਰ ਕੀਤਾ ਹੈ। ਸਰ ਵੱਲੋਂ Vaishno Devi ਦਰਬਾਰ ਲਗਾਇਆ ਗਿਆ ਸੀ ਮੇਲੇ ਵਿੱਚ, ਤੁਹਾਨੂੰ ਸਾਰਿਆਂ ਨੂੰ ਯਾਦ ਹੀ ਹੋਏਗਾ।
ਜੀ ਜੀ ਬਿਲਕੁਲ, ਦੇਖੋ ਉਹ ਮਹਾਮਾਈ ਨੇ ਇੱਕ ਬਹੁਤ ਹੀ ਬਹੁਤ ਜਿਹੜਾ ਹੈਗਾ ਸਾਡੇ ਤੇ ਆਸ਼ੀਰਵਾਦ ਰੱਖਿਆ ਸੀਗਾ ਵੀ ਅਸੀਂ ਸਾਨੂੰ ਇੱਕ ਉਪਰਾਲਾ ਕਰਨ ਦਾ ਮੌਕਾ ਮਿਲਿਆ। ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਮਾਤਾ Vaishno Devi ਦਾ ਦਰਬਾਰ ਜਿਹੜਾ ਸੀ, ਲੋਕਾਂ ਨੇ ਬਹੁਤ ਬਹੁਤ ਸ਼ਰਧਾ ਭਾਵਨਾ ਨਾਲ ਭਰ ਕੇ ਆਪਣੇ ਮਨੀ ਇੱਛਾ ਮਤਲਬ ਪੂਰੀ ਹੋਈ ਵੀ ਹਾਂ, ਇਸ ਤਰ੍ਹਾਂ ਮਾਤਾ ਦੇ ਦਰਸ਼ਨ ਕਰਨ ਦੀ ਸਾਨੂੰ ਸਰੂਪ ਇੱਥੇ ਮਿਲਿਆ ਔਰ ਬਸ ਮਹਾਮਾਈ ਦਾ ਸਾਥ ਸੀ ਜੀ।
ਆਉਣ ਵਾਲੇ ਸਾਲਾਂ 'ਚ ਵੀ ਹੋਏਗਾ ਇੱਦਾਂ?
ਬਿਲਕੁਲ ਜੀ ਬਿਲਕੁਲ, ਹੁਣ ਤਾਂ ਇੱਕ ਮਤਲਬ ਕਨਸੈਪਟ ਅਸੀਂ ਬਣਾ ਲਿਆ ਵੀ ਹਰ ਸਾਲ ਕੁਛ ਨਾ ਕੁਛ ਐਸਾ ਨਵਾਂ ਲੈ ਕੇ ਆਵਾਂਗੇ ਜਿਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਜਿਹੜਾ ਹੈ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ ਔਰ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੰਮ ਅਸੀਂ।